ਨਮਸਕਾਰ, ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live। ਅੱਜ ਤੁਹਾਡੇ ਵਾਸਤੇ ਇਹ ਵੀਡੀਓ ਖਾਸ ਹੋਣ ਜਾ ਰਹੀ ਹੈ ਕਿਉਂਕਿ ਫੁੱਟਬਾਲ ਟੂਰਨਾਮੈਂਟ ਦਾ ਆਯੋਜਨ ਪਿੰਡ ਭਾਈ ਕੀ ਪਿਸ਼ੌਰ ਵਿੱਚ ਇਸ ਮਹੀਨੇ ਦੇ ਆਖਿਰ ਵਿੱਚ ਕੀਤਾ ਜਾ ਰਿਹਾ ਹੈ। ਆਓ ਤੁਹਾਨੂੰ ਲਾਈਵ ਉਹਨਾਂ ਦੀਆਂ ਵੀਡੀਓਜ਼ ਤੇ ਉਹਨਾਂ ਨਾਲ ਰੂਬਰੂ ਕਰਾਈਏ। DFA tournament ਇਸ ਮਹੀਨੇ ਦੇ ਅੰਤ ਤੱਕ ਆਯੋਜਿਤ ਹੋਣਗੇ। ਰੁਪਿੰਦਰ ਭਾਰਦਵਾਜ। ਮੀਟਿੰਗ ਦੌਰਾਨ ਯਸ਼ਪਾਲ ਮੰਗਲਾ ਨੂੰ ਕੀਤਾ ਸਨਮਾਨਿਤ। ਹੁਣ ਖਬਰ ਵਿਸਥਾਰ ਨਾਲ। ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਸੰਗਰੂਰ ਵੱਲੋਂ DFA tournament ਕਰਵਾਉਣ ਦੇ ਸਬੰਧ ਵਿੱਚ ਇੱਕ ਮੀਟਿੰਗ ਸਥਾਨਕ ਇੱਕ ਰੈਸਟੋਰੈਂਟ ਦੇ ਵਿੱਚ ਆਯੋਜਿਤ ਕੀਤੀ ਗਈ, ਜਿਸ ਵਿੱਚ DFA ਦੇ ਪ੍ਰਧਾਨ ਰੁਪਿੰਦਰ ਭਾਰਦਵਾਜ ਨੇ ਦੱਸਿਆ ਕਿ ਇਸੇ ਮਹੀਨੇ ਦੇ ਅੰਤ ਤੱਕ DFA tournament ਨੇੜੇ ਪਿੰਡ ਭਾਈ ਕੀ ਪਿਸ਼ੌਰ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਕਈ ਟੀਮਾਂ ਭਾਗ ਲੈਣਗੀਆਂ। ਉਹਨਾਂ ਕਿਹਾ ਕਿ ਖੇਤਰ ਵਿੱਚ ਫੁੱਟਬਾਲ ਨੂੰ ਪ੍ਰਮੋਟ ਕਰਨ ਵਾਸਤੇ ਯਤਨ ਜਾਰੀ ਹਨ। ਪਿੰਡਾਂ ਦੇ ਵਿੱਚ ਫੁੱਟਬਾਲ ਹੁਣ ਖੇਡੀ ਜਾਣ ਲੱਗੀ ਹੈ। ਇਸ ਮੌਕੇ ਬੋਲਦਿਆਂ ਜ਼ਿਲ੍ਹਾ ਸੈਕਟਰੀ ਸ਼੍ਰੀ ਵਿਕਰਮ ਨੇ ਕਿਹਾ ਕਿ ਟੀਮ ਨੂੰ ਇਸ ਟੂਰਨਾਮੈਂਟ ਦੇ ਸਬੰਧ ਵਿੱਚ ਸੂਚਿਤ ਕੀਤਾ ਜਾ ਰਿਹਾ ਹੈ। ਇਸ ਮੀਟਿੰਗ ਵਿੱਚ ਸੱਤ ਕਲੱਬਾਂ ਦੇ ਇੰਚਾਰਜ ਅਤੇ ਹੋਰ ਅਹੁਦੇਦਾਰਾਂ ਨੇ ਭਾਗ ਲਿਆ। ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਇਸ ਮਹੀਨੇ ਦੇ ਅੰਤ ਵਿੱਚ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਉਧਰ ਉਪਕਾਰ ਸ਼ਰਮਾ, ਜਿਨ੍ਹਾਂ ਨੂੰ ਭਾਈ ਕੀ ਪਿਸ਼ੌਰ ਵਿਖੇ ਜੋ ਟੂਰਨਾਮੈਂਟ ਹੋਣਾ, ਉਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਉਹਨਾਂ ਨੇ ਕਿਹਾ ਕਿ ਭਾਈ ਕੀ ਪਿਸ਼ੌਰ ਵਿਖੇ ਫੁੱਟਬਾਲ ਦਾ ਇੱਕ ਬਿਹਤਰੀਨ ਗਰਾਊਂਡ ਹੈ, ਜਿੱਥੇ ਇੱਕ ਟੂਰਨਾਮੈਂਟ ਬਹੁਤ ਚੰਗੇ ਤਰੀਕੇ ਨਾਲ ਆਯੋਜਿਤ ਕੀਤਾ ਜਾਵੇਗਾ। DFA ਦੇ ਵਾਈਸ ਪ੍ਰਧਾਨ ਯਸ਼ਪਾਲ ਮੰਗਲਾ ਨੇ ਜਾਣਕਾਰੀ ਦਿੰਦੇ ਕਿਹਾ ਕਿ ਟੂਰਨਾਮੈਂਟ ਦੇ ਸਬੰਧ ਵਿੱਚ DFA ਇੱਕ ਟੀਮ ਵਰਕ ਦੇ ਰੂਪ ਵਿੱਚ ਕੰਮ ਕਰ ਰਹੀ ਹੈ ਅਤੇ ਪਹਿਲਾਂ ਵਾਂਗ ਹੋਏ ਕਾਮਯਾਬ ਟੂਰਨਾਮੈਂਟ ਵਾਂਗ ਇਹ ਟੂਰਨਾਮੈਂਟ ਦੀ ਵੀ ਯਾਦਗਾਰੀ ਹੋ ਨਿਬੜੇਗੀ। ਨਰੇਸ਼ ਸ਼ਰਮਾ ਨੇ ਦੱਸਿਆ ਕਿ ਡਿਸਟ੍ਰਿਕਟ ਫੁੱਟਬਾਲ ਐਸੋਸੀਏਸ਼ਨ ਲੜਕੇ ਅਤੇ ਲੜਕੀਆਂ ਦੇ ਵਿਚਕਾਰ ਫੁੱਟਬਾਲ ਪ੍ਰਤੀ ਚੇਤਨਾ ਪੈਦਾ ਕਰਨ ਵਾਸਤੇ ਸਿਰ ਤੋੜ ਯਤਨ ਕਰ ਰਹੀ ਹੈ। ਉਧਰ ਫੁੱਟਬਾਲ ਦੇ ਕੋਚ ਯਾਦਵਿੰਦਰ ਸਿੰਘ ਨੇ ਦੱਸਿਆ ਕਿ ਟੂਰਨਾਮੈਂਟ ਨੂੰ ਕਾਮਯਾਬ ਕਰਨ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਕਿ ਇਹ ਟੂਰਨਾਮੈਂਟ ਯਾਦਗਾਰੀ ਹੋ ਨਿਬੜੇ। ਮੀਟਿੰਗ ਦੇ ਦੌਰਾਨ ਫੁੱਟਬਾਲ ਐਸੋਸੀਏਸ਼ਨ ਦੇ ਮੀਡੀਆ ਕਮੇਟੀ ਮੈਂਬਰ ਅਤੇ ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਸੰਗਰੂਰ ਦੇ ਵਾਈਸ ਪ੍ਰਧਾਨ ਯਸ਼ਪਾਲ ਮੰਗਲਾ ਨੂੰ ਪਿਛਲੇ ਦਿਨੀਂ ਜਰਨਲਿਸਟ ਐਸੋਸੀਏਸ਼ਨ ਦੇ ਸਰਬਸੰਮਤੀ ਨਾਲ ਪ੍ਰਧਾਨ ਬਣਨ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ DFA ਦੇ ਅਧਿਕਾਰੀ ਕਾਹਨਦਾਸ ਬਾਵਾ ਤੇ ਹੋਰ ਵੀ ਹਾਜ਼ਰ ਸਨ।
ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਦੀ ਇੱਕ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਰੁਪਿੰਦਰ ਭਾਰਦਵਾਜ ਦੀ ਅਗਵਾਈ ਦੇ ਵਿੱਚ ਸਥਾਨਕ ਨਿਊ ਗਰਗ ਸਵੀਟਸ ਦੇ ਹਾਲ ਵਿੱਚ ਹੋਈ। ਅੱਜ ਪੁੱਛਦੇ ਹਾਂ ਉਹਨਾਂ ਨੂੰ ਕਿ ਇਹ ਮੀਟਿੰਗ ਦਾ ਕੀ ਉਦੇਸ਼ ਸੀ। ਹਾਂਜੀ ਭਾਰਦਵਾਜ ਜੀ, ਇਹ ਮੀਟਿੰਗ ਤੁਸੀਂ ਜਿਹੜੀ ਅੱਜ ਆਯੋਜਿਤ ਕੀਤੀ ਹੈ, ਇਹਦਾ ਕੀ ਉਦੇਸ਼ ਹੈ?
ਇਹ ਅੱਜ ਮੀਟਿੰਗ DFA ਦੀ ਅਸੀਂ ਕਰੀ ਹੈ, ਡਿਸਟ੍ਰਿਕਟ ਫੁੱਟਬਾਲ ਐਸੋਸੀਏਸ਼ਨ ਦੀ। ਇਸ ਕਰਕੇ ਕਰੀ ਹੈ ਕਿ ਅਸੀਂ DFA ਕਰਾਉਣੀ ਹੈ। ਉਹਦੇ ਸੰਬੰਧ ਵਿੱਚ ਸਾਰੇ ਕਲੱਬਾਂ ਦੇ ਇੰਚਾਰਜ ਬੁਲਾਏ ਸੀ, ਮੀਟਿੰਗ ਕਰੀ ਸੀ ਵੀ ਆਪਾਂ ਕਿੱਥੇ ਕਰੀਏ। ਇਹਦੇ ਵਿੱਚ ਸੁਨਾਮ ਦੀ ਗਰਾਊਂਡ ਜਿਹੜੀ ਕਿ ਠੀਕ ਨਾ ਹੋਣ ਕਰਕੇ ਅਸੀਂ ਭਾਈ ਕੀ ਪਿਸ਼ੌਰ ਵਾਲਿਆਂ ਨੂੰ ਅਲਾਟਮੈਂਟ ਕਰ ਦਿੱਤੀ, ਉਹ ਭਾਈ ਕੀ ਪਿਸ਼ੌਰ ਕਰਨਗੇ। ਤੇ ਇਹ ਜਿਹੜੀ DFA ਆ, ਇਸ ਮਹੀਨੇ ਦੇ ਐਂਡ ਦੇ ਵਿੱਚ ਤਕਰੀਬਨ 28-29 ਦੇ ਕਰੀਬ ਡੇਟ ਤੇ ਅਸੀਂ ਕਰਾਵਾਂਗੇ। ਬਾਕੀ ਸਾਰੇ ਕਲੱਬਾਂ ਨੂੰ ਮੈਂ ਇਸ ਰਾਹੀਂ ਮੈਸੇਜ ਦਊਂਗਾ ਵੀ ਸੈਕਟਰੀ ਨੇ ਸਾਡੇ ਵਿਕਰਮ ਜੀ, ਇਹਨਾਂ ਦਾ ਮੋਬਾਈਲ ਨੰਬਰ ਵੀ ਹੈ 99149 95133। ਇਹਦੇ ਉੱਤੇ ਸਾਰੇ ਇਹਨਾਂ ਨਾਲ ਕੰਟੈਕਟ ਕਰਨ, ਹਫਤਾ ਪਹਿਲਾਂ ਇਹਨਾਂ ਨੂੰ ਆਪਦੀ ਕਨਫਰਮੇਸ਼ਨ ਦੇ ਦੇਣ ਵੀ ਕਿਹੜੀਆਂ ਕਿਹੜੀਆਂ ਟੀਮਾਂ ਐਂਟਰ ਕਰ ਰਹੀਆਂ ਨੇ। ਬਾਕੀ ਸਾਡੇ ਲਈ 6 ਟੀਮਾਂ ਦੇ ਤਾਂ ਨਾਂ ਆ ਵੀ ਗਏ, ਬਾਕੀ ਹੋਰ ਵੀ ਟੀਮਾਂ ਜਿਹੜੀਆਂ ਜ਼ਿਲ੍ਹੇ ਦੀਆਂ ਹੈਗੀਆਂ ਨੇ, ਉਹ ਇਹਨਾਂ ਨਾਲ ਟਾਈ ਅਪ ਕਰਕੇ ਕਨਫਰਮੇਸ਼ਨ ਦੇ ਦੇਣ, ਤਾਂ ਜੋ ਅਸੀਂ ਭਾਈ ਕੀ ਪਿਸ਼ੌਰ ਵਧੀਆ ਗਰਾਊਂਡ ਆ ਵੀ ਉੱਥੇ ਇਹ ਟੂਰਨਾਮੈਂਟ ਨੂੰ ਸਹੀ ਤਰੀਕੇ ਨਾਲ ਕਰਾ ਸਕੀਏ।
ਵਿਕਰਮ ਜੀ, ਇਸ ਟੂਰਨਾਮੈਂਟ ਨੂੰ ਕਰਾਉਣ ਸੰਬੰਧੀ ਕਿਹੋ ਜਿਹੀਆਂ ਤਿਆਰੀਆਂ ਚੱਲ ਰਹੀਆਂ ਨੇ?
ਸਰ, ਜਿਹੜਾ ਅਸੀਂ ਟੂਰਨਾਮੈਂਟ ਡੀਐਫਏ ਦਾ ਕਰਵਾਉਣ ਜਾ ਰਹੇ ਨਾ, ਅੱਗੇ ਸਾਡੀ ਅਗਲੇ ਮਹੀਨੇ ਨਾ ਸੀਨੀਅਰ ਸਟੇਟ ਹੋਣੀ ਹੈ, ਉਹ ਤੋਂ ਪਹਿਲਾਂ ਅਸੀਂ ਡੀਐਫਏ ਕਰਵਾਉਣ ਜਾ ਰਹੇ ਹਾਂ ਜੀ। ਅਤੇ ਉਹਦੇ ਵਿੱਚ ਜਿਹੜੇ ਮੁੰਡੇ ਚੰਗੇ ਹੋਣਗੇ, ਉਹਦੇ ਵਿੱਚ ਸੀਨੀਅਰ ਸਟੇਟ ਲਈ ਸਾਨੂੰ ਮੁੰਡੇ ਚੁਣਨ ਦੇ ਵਿੱਚ ਵੀ ਚੰਗੀ ਹੈਲਪ ਹੋ ਜਾਣੀ ਹੈ। ਅਤੇ ਉਹਦੇ ਵਿੱਚ ਨਾਲ ਜਿਹੜੇ ਪਲੇਅਰ ਆਪਣੇ ਖੇਡਣਗੇ ਸਾਰੇ ਵਧੀਆ, ਅਤੇ ਉਹਨਾਂ ਨੂੰ ਵਧੀਆ ਇੱਕ ਮੁਕਾਮ ਮਿਲਣਾ ਗਾ। ਅਤੇ ਸਾਰਾ ਜਿਹੜਾ ਵੀ ਟੂਰਨਾਮੈਂਟ ਦਾ ਆਪਣਾ ਹੈਗਾ ਹੈ, ਆਪਣਾ ਭਾਈ ਕੀ ਔਰ ਉਪਕਾਰ ਸ਼ਰਮਾ ਜੀ ਸਾਡੇ ਸੀਨੀਅਰ ਹੈਗੇ ਜਿਹੜੇ, ਉਹ ਸਾਰਾ ਦੇਖ ਰੇਖ ਉਹਨਾਂ ਦੀ ਅਗਵਾਈ ਦੇ ਵਿੱਚ ਸਾਰਾ ਹੋਣਾ ਇੱਥੇ।
ਹਾਂਜੀ ਨਰੇਸ਼ ਸ਼ਰਮਾ ਜੀ, ਤੁਸੀਂ ਦੱਸੋ ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਕਿਵੇਂ ਲੱਗਦਾ ਜਿਹੜਾ ਅੱਜ ਦਾ ਟੂਰਨਾਮੈਂਟ ਆਪਾਂ ਕਰਵਾ ਰਹੇ ਹਾਂ?
ਬਹੁਤ ਸੋਹਣੀ ਮੀਟਿੰਗ ਹੋਈ ਹੈ ਪ੍ਰਧਾਨ ਜੀ ਦੀ ਹਾਜ਼ਰੀ 'ਚ। ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ ਹੈ ਤੇ ਟੀਮਾਂ ਦੀ ਤਕਰੀਬਨ ਹਾਂ ਵਾਂਗੂ ਹੋ ਗਈ ਹੈ ਤੇ ਡੇਟਾਂ ਸਕੱਤਰ ਸਾਹਿਬ ਜਿਹੜੀ ਰੱਖ ਲੈਣਗੇ, ਫਾਈਨਲ ਕਰਕੇ ਸਾਰੇ ਅਸੀਂ ਭਾਈ ਪਿਸ਼ੌਰ ਟੂਰਨਾਮੈਂਟ ਕਰਾਵਾਂਗੇ। ਮਿਹਰਬਾਨੀ।
ਉਪਕਾਰ ਸ਼ਰਮਾ ਜੀ, ਤੁਸੀਂ ਭਾਈ ਕੀ ਪਿਸ਼ੌਰ ਬਤੌਰ ਉੱਥੇ ਸਪੋਰਟਸ ਅਧਿਕਾਰੀ ਵੀ ਹੋ, ਕਿਸ ਤਰ੍ਹਾਂ ਦਾ ਗਰਾਊਂਡ ਉੱਥੇ ਜਿੱਥੇ ਬੱਚਿਆਂ ਨੂੰ ਤੁਸੀਂ ਬੁਲਾ ਰਹੇ ਹੋ?
ਦੇਖੋ ਜੀ, ਜਿੱਦਾਂ ਪ੍ਰਧਾਨ ਜੀ ਨੇ ਸਾਨੂੰ ਜ਼ਿੰਮੇਵਾਰੀ ਸੌਂਪੀ ਹੈ ਤੇ ਇਸ ਕਰਕੇ ਅਸੀਂ ਜਿਹੜਾ ਉੱਥੇ ਗਰਾਊਂਡ ਬਣਾਇਆ ਹੈਗਾ, ਉਹ ਇੱਕ ਬਹੁਤ ਵਧੀਆ ਉੱਚ ਕੋਟੀ ਦਾ ਗਰਾਊਂਡ ਬਣਾਇਆ ਹੈਗਾ। ਜੇ ਇਨ ਕੇਸ ਰਾਤ ਨੂੰ ਵੀ ਕੋਈ ਪ੍ਰੋਗਰਾਮ ਕਰਨਾ, ਕੋਈ ਲਾਈਟਾਂ ਵਗੈਰਾ ਦੇ ਵਿੱਚ ਕੋਈ ਮੈਚ ਕਰਾਉਣਾ, ਤਾਂ ਉਹ ਵੀ ਉੱਥੇ ਸਹੂਲਤ ਹੈਗੀ ਹੈ ਜੀ।
ਠੀਕ ਹੈ। ਯਾਦਵਿੰਦਰ ਜੀ, ਤੁਸੀਂ ਕੋਚ ਰਹੇ ਹੋ ਦੇ ਫੁੱਟਬਾਲ ਦੇ, ਤੇ ਜਿਹੜਾ ਇਹ ਟੂਰਨਾਮੈਂਟ ਹੋ ਰਿਹਾ, ਕਿਵੇਂ ਲੱਗਦਾ ਤੁਹਾਨੂੰ ਕਿ ਇਸ ਟੂਰਨਾਮੈਂਟ ਤੋਂ ਬੱਚੇ ਕਿਸ ਤਰ੍ਹਾਂ ਕਿੱਥੇ ਜਾਣਗੇ ਇਸ ਤੋਂ ਬਾਅਦ?
ਜਿਹੜੇ ਇਸ ਟੂਰਨਾਮੈਂਟ 'ਚ ਜੋ ਵਿਨਰ ਟੀਮਾਂ ਹੋਣਗੀਆਂ, ਉਹ ਸੀਨੀਅਰ ਸਟੇਟ ਲਈ ਪਾਰਟੀਸਪੇਟ ਕਰਨਗੇ ਅਤੇ ਉਹਨਾਂ ਦੇ ਜਿਹੜੀਆਂ ਟੀਮਾਂ ਲੂਜ਼ ਕਰ ਜਾਣਗੀਆਂ, ਉਹਨਾਂ 'ਚੋਂ ਵੀ ਚੰਗੇ ਪਲੇਅਰ ਚੁਣ ਕੇ ਅੱਗੇ ਜਾਣਗੇ ਅਤੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਅੱਗੇ ਸੀਨੀਅਰ ਸਟੇਟ ਜਿੱਤਣ, ਆਪਣਾ ਡਿਸਟ੍ਰਿਕਟ ਅੱਗੇ ਆਵੇ ਦੂਜੀਆਂ ਟੀਮਾਂ।
ਪ੍ਰਧਾਨ ਜੀ, ਸੁਨਾਮ ਵਰਗੇ ਪਿਛੜੇ ਖੇਤਰ ਦੇ ਵਿੱਚ ਫੁੱਟਬਾਲ ਵਰਗੀ ਟੀਮ ਨੂੰ ਤੁਸੀਂ ਬਹੁਤ ਉੱਚੇ ਲੈ ਕੇ ਜਾ ਰਹੇ ਹੋ, ਕਿਸ ਤਰ੍ਹਾਂ ਲੱਗਦਾ ਕਿ ਪਿੰਡਾਂ ਦੇ ਵਿੱਚ ਫੁੱਟਬਾਲ ਕਿਸ ਤਰ੍ਹਾਂ ਫੈਲ ਰਹੀ ਹੈ?
ਦੇਖੋ, ਗੱਲ ਇਹ ਆ ਵੀ ਸਾਡਾ ਤਾਂ ਇੱਕ ਹੋਕਾ ਦੇਣ ਵਾਲੀ ਗੱਲ ਆ ਵੀ ਜਿਹੜੇ ਸਾਡੇ ਸਪੋਰਟਸਮੈਨ ਉਹ ਨਸ਼ਿਆਂ ਦੇ ਵਿੱਚ ਦੂਰ ਜਾਣ ਨਸ਼ਿਆਂ ਤੋਂ, ਵੀ ਜੇ ਸਪੋਰਟਸ ਵੱਲ ਆਉਣਗੇ ਤਾਂ ਹੀ ਨਸ਼ਿਆਂ ਦੂਰ ਹੋਣਗੇ। ਇੱਕ ਸਾਡਾ ਗਰਾਊਂਡ ਬਹੁਤ ਮਾੜਾ ਸੁਨਾਮ ਦਾ, ਇਸ ਕਰਕੇ ਅਸੀਂ ਇਹ ਭਾਈ ਕੀ ਪਿਸ਼ੌਰ ਦੇ ਰਹੇ ਹਾਂ। ਅਸੀਂ ਭਗਵੰਤ ਮਾਨ ਜੀ ਨੂੰ ਵੀ, ਸਾਡੇ ਮੰਤਰੀ ਸਾਹਿਬ ਨੂੰ ਵੀ ਰਿਕੁਐਸਟ ਕਰੀ ਹੋਈ ਆ, ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡਾ ਗਰਾਊਂਡ ਠੀਕ ਕਰਾ ਕੇ ਦੇਵਾਂਗੇ, ਤੇ ਇਸ ਕਰਕੇ ਅਸੀਂ ਫਿਲਹਾਲ ਭਾਈ ਕੀ ਪਿਸ਼ੌਰ ਕਰਾ ਰਹੇ ਹਾਂ। ਇੱਕ ਵੱਡੀ ਖੁਸ਼ੀ ਦੀ ਗੱਲ ਹੈ ਕਿ ਡਿਸਟ੍ਰਿਕਟ ਸੰਗਰੂਰ ਲਈ ਤੇ ਸਾਰੀ ਐਡਮਿਨਿਸਟ੍ਰੇਸ਼ਨ ਲਈ ਤੇ ਸਾਡੀ ਪੋਲੀਟੀਕਲ ਲਾਈਨ ਲਈ ਕਿ ਸਾਡੇ ਅੰਡਰ 14 ਦੇ ਦੋ ਬੱਚੇ ਜਸ਼ਨਦੀਪ ਤੇ ਅਮਨਦੀਪ ਜੋਸ਼ੀ, ਅਮਨਿੰਦਰ ਜੋਸ਼ੀ, ਜਿਹੜੇ ਕਿ ਨੈਸ਼ਨਲ ਵਾਸਤੇ ਸਿਲੈਕਸ਼ਨ ਹੋਈ ਆ, ਜਿਹੜੇ ਬੈਂਗਲੌਰ ਦੇ ਵਿੱਚ ਖੇਡਣ ਜਾ ਰਹੇ ਨੇ। ਇਹ ਇੱਕ ਬਹੁਤ ਵਧਾਈ ਦਾ ਪਾਤਰ ਆ। ਸਾਡੀ ਡੀਐਫਏ ਨੂੰ ਵੀ ਸਿਹਰਾ ਜਾਂਦਾ, ਸਾਡੇ ਸਪੋਰਟਸਮੈਨਾਂ ਨੂੰ ਵੀ ਤੇ ਉਹਨਾਂ ਦੇ ਜਿਵੇਂ ਕਿ ਉਪਕਾਰ ਜੀ ਨੇ ਭਾਈ ਕੀ ਪਿਸ਼ੌਰ ਤੋਂ, ਉਹ ਬੱਚਾ ਭਾਈ ਕੀ ਪਿਸ਼ੌਰ ਤੋਂ ਆ ਜੋਸ਼ੀ, ਤੇ ਇੱਕ ਮੂਨਕ ਤੋਂ ਆ। ਤੇ ਮੈਂ ਕਹਿੰਦਾ ਵੀ ਇਹ ਬਹੁਤ ਖੁਸ਼ੀ ਦੀ ਗੱਲ ਆ ਜਦੋਂ ਸਾਡੇ ਬੱਚੇ 14 ਸਾਲ ਦੀ ਉਮਰ ਦੇ ਵਿੱਚ ਬੈਂਗਲੌਰ ਨੈਸ਼ਨਲ ਖੇਡਣ ਜਾ ਰਹੇ ਨੇ ਫੁੱਟਬਾਲ ਦੇ। ਡੀਐਫਏ ਦੇ ਮੈਂਬਰ ਨੇ ਸਾਡੇ। ਅੱਜ ਡੀਐਫਏ ਨੂੰ ਪੂਰੀ ਖੁਸ਼ੀ ਹੈ ਇਸ ਗੱਲ ਦੀ ਕਿ ਸਾਡੇ ਬੱਚੇ ਵੀ ਫੁੱਟਬਾਲ ਦੇ ਵਿੱਚ ਬਹੁਤ ਅਗਾਂਹ ਵਧ ਰਹੇ ਨੇ। ਮੈਨੂੰ ਆਸ ਆ ਕਿ ਨਸ਼ਿਆਂ ਤੋਂ ਦੂਰ ਕਰਨ ਲਈ ਗੌਰਮੈਂਟ ਵੀ ਇਸ ਗੱਲ ਦਾ ਹੋਕਾ ਦੇ ਰਹੀ ਹੈ, ਅਸੀਂ ਵੀ ਦੇ ਰਹੇ ਹਾਂ ਵੀ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਗਰਾਊਂਡ ਵੱਲ ਉਹਨਾਂ ਦੀ ਖਿੱਚ ਪੈਦਾ ਕੀਤੀ ਜਾਵੇ ਤਾਂ ਜੋ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੇ।